ਅੱਜ ਦਾਦੀਵਾਲ ਵਿਖੇ ਜਿਹੜਾ ਹੈਗਾ ਇਹ ਦਿਨ ਅਸ਼ਾਗਿੱਦੂ ਜਿਹੜੀ ਮੁਹਿੰਮ ਹੈ ਉਹਦੇ ਤਹਿਤ ਹੀ ਜਿਹੜਾ ਹੈਗਾ ਗਾਰਡਨ ਐਂਡ ਸਰਫ ਆਪਰੇਸ਼ਨ ਜਿਹੜਾ ਹੈਗਾ ਉਹ ਚਲਾਇਆ ਗਿਆ ਹੈਗਾ ਇੱਥੇ ਜਿਹੜਾ ਅਸੀਂ ਜਿਹੜੇ ਜ਼ਿਲ੍ਹੇ ਦੇ ਵੱਖ-ਵੱਖ ਜਿਹੜੇ ਹੌਟਸਪੌਟ ਹੈਗੇ ਉੱਥੇ ਅਸੀਂ ਜਿਹੜਾ ਹੈਗਾ ਆਪਰੇਸ਼ਨ ਚਲਾਇਆ ਹੈਗਾ ਜਿਹਦੇ ਚ ਦਾਦੀਵਾਲ ਦੇ ਵਿਖੇ ਅਜਮਿਲ ਜਿਹੜਾ ਮੋਲਾ ਹੈਗਾ ਇੱਥੇ ਅਸੀਂ ਆਏਗੇ ਇਸੇ ਦੀ ਚੈਕਿੰਗ ਕੀਤੀ ਹੈਗੀ ਐਂਡ ਇਥੇ ਅਸੀਂ ਜਿਹੜਾ ਹੈਗਾ ਰਿਕਵਰੀ ਵੀ ਜਿਹੜੀ ਹੈਗੀ ਸਾਡੇ ਇੱਥੇ ਹੋਈ ਹੈ ਅਸੀਂ ਜਿਹੜਾ ਹੈਗਾ ਉਹਦੇ ਸਬੰਧ ਦੇ ਵਿੱਚ ਜਿਹੜਾ ਹੈਗਾ ਲੀਗਲ ਐਕਸ਼ਨ ਅਸੀਂ ਲੈ ਲਈਏ ਅਸੀਂ ਜਿਹੜਾ ਇੱਥੇ ਦੇ ਜਿਹੜੇ ਰਹਿਣ ਵਾਲੇ ਹੈਗੇ ਇਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਇਹਨਾਂ ਦਾ ਫੀਡਬੈਕ ਵੀ ਲੈ ਆਏਗਾ ਐਂਡ ਅਪਰੋਪਰੀਟਲੀ ਅਸੀਂ ਜਿਹੜਾ ਹੈਗਾ ਪੁਲਿਸ ਸੈਕਸ਼ਨ ਰੈਗੂਲਰ ਅਸੀਂ ਇਹਦੇ ਵਿੱਚ ਅਸੀਂ ਜਿਹੜਾ ਹੈਗਾ ਕਰਾਂਗੇ ਜੀ ਇਹਦੇ ਚ ਸਭ ਤੋਂ ਇੰਪੋਰਟੈਂਟ ਹੈਗਾ ਪਬਲਿਕ ਦਾ ਸਹਿਯੋਗ ਤੋਂ ਅਸੀਂ ਪਬਲਿਕ ਦਾ ਫੀਡਬੈਕ ਇਨਪੁਟ ਲੈ ਰਹੇ ਹਾਂ ਸੇ ਪੰਜਾਬ ਦੀ ਜਿਹੜੀ ਸਾਡੀ ਇਨਪੁਟ ਹੈਗੀ ਜਿਹੜੀ ਕਿ ਮਾਨਯੋਗ ਸੀਮ ਸਾਹਿਬ ਨੇ ਹੈਲਪਲਾਈਨ ਜਿਹੜੀ ਲਾਂਚ ਕੀਤੀ ਸੀਗੀ ਉਹਦੇ ਤਹਿਤ ਅਸੀਂ ਜਿਹੜਾ ਹੈਗਾ ਪਬਲਿਕ ਦੇ ਇਨਪੁਟ ਤਾਂ ਇਨਪੁਟ ਲੈ ਕੇ ਵੀ ਉੱਥੇ ਕਾਫੀ ਅਸੀਂ ਜਿਹੜਾ ਹੈਗਾ ਇਫੈਕਟਿਵ ਐਕਸ਼ਨ ਜਿਹੜਾ ਹੈਗਾ ਅਸੀਂ ਉਹਦੇ ਚ ਕੀਤਾ ਹੈਗਾ ਇਸ ਤੋਂ ਇਲਾਵਾ ਜੁਦਨਾ ਸ਼ਹਿਰ ਦੀ ਜਿਹੜੀ ਪਬਲਿਕ ਮੀਟਿੰਗਸ ਹੈਗੇ ਉਹਦੇ ਤੋਂ ਵੀ ਅਸੀਂ ਫੀਡਬੈਕ ਲੈ ਰਹੇ ਹਾਂ ਜੇ ਉਹ ਸਾਡੀ ਜਿਹੜੇ ਇੰਟੈਲੀਜੈਂਸ ਦੇ ਬੇਸਡ ਆਪਰੇਸ਼ਨ ਹੈ ਉਹ ਵੀ ਚੱਲ ਰਹੇ ਹੈਗੇ ਅਸੀਂ ਪਬਲਿਕ ਦਾ ਵੀ ਸਹਿਯੋਗ ਲੈ ਰਹੇ ਹਾਂ ਅਸੀਂ ਇਹਨਾਂ ਸਾਡੇ ਨਾਲ ਵੀ ਇੱਥੇ ਜਿਹੜੇ ਇੱਥੇ ਵੇਣ ਵਾਲੇ ਸੀ ਇਹਨਾਂ ਨੇ ਦੱਸਿਆ ਕਿ ਵੀ ਪੁਲਿਸ ਨੇ ਕਾफी ਸ਼ਕਤੀ ਕੀਤੀ ਹੈ ਸੋ ਥੈਟ ਕਿ ਵੀ ਸਮਸ਼ਿਆ ਕਾफी ਜਿਹੜਾ ਪਹਿਲਾਂ ਸਮਸ਼ਿਆ ਸੀ ਉਹ ਕਾफी ਬੈਟਰ ਹੋ ਗਈ ਹੈ। ਅਲਵੇਡੀ ਦੇਖੋ ਜੋ ਵੀ ਡਿਪਟੀ ਕਮਿਸ਼ਨਰ ਦੇ ਜਿਹੜੇ ਆਰਡਰ ਹੈ ਕਿਉਂਕਿ ਇਹ ਸੰਬੰਧਿਤ ਮਹਿਕ ਮੈਂ ਜਿਹੜਾ ਹੈਗਾ ਉਹਦੇ ਤੋਂ ਜੋ ਵੀ ਸਾਨੂੰ ਪੁਲਿਸ ਹੈਲਪ ਲਈ ਲੀਏ ਆਰਡਰ ਆਇਆ ਹੈ ਅਸੀਂ ਉਹਨਾਂ ਨੂੰ ਫਾਲੋਅ ਅਪ ਕਰਾਂਗੇ। ਕਿਉਂਕਿ ਉਹ ਸਾਰਿਆਂ ਨੂੰ ਆਹੀ ਅਪੀਲ ਹੈ ਕਿ ਉਹ ਆਪਣਾ ਆਪਣੇ ਆਪ ਨੂੰ ਨਸ਼ੇ ਤੋਂ ਦੂਰ ਰੱਖਣਾ ਬਾਕੀ ਪੁਲਿਸ ਦਾ ਸ਼ੋਕ ਨਹੀਂ ਕੀ। ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਆਣ ਕੇ ਆਪਣੇ ਚੈਨ ਨਾਲ ਆ ਰਹੀ ਸਾਰਾ ਕੁਝ ਇਹ ਮਤਲਬ ਕਿ ਲੋਕਾਂ ਨੂੰ ਦੱਸ ਰਿਹਾ ਹਾਂ ਮੇਰਾ ਨਾਮ ਆਸ਼ੂ ਆ ਧਾਰੀਆਲ ਦਾ ਰਹਿਣ ਵਾਲਾ ਵਾਰਡ ਨੰਬਰ 11 ਕੁਝ ਸਮੇਂ ਪਹਿਲਾਂ 19 ਤਰੀਕ ਨੂੰ ਮੇਰੀ ਸਿਲੈਕਸ਼ਨ ਹੋਈ ਪੀਐਸਪੀਐਲ ਦੇ ਵਿੱਚ ਮੈਂ ਐਸਐਸਪੀ ਸਰ ਦਾ ਗਰਦਾਸਪੁਰ ساری ਪੁਲਿਸ ਦਾ ਧਾਰੀਆਲ ਪੁਲਿਸ ਦਾ ਬਹੁਤ ਧੰਨਵਾਦ ਕਰਨਾ ਕਿ ਸਾਡੀ ਵਾਰਡ ਚਾਣ ਕੇ ਇਹਨਾਂ ਨੇ ਆਣ ਕੇ ਸਾਡੀ ਮਤਲਬ ਕਿ ਸਾਡਾ ਹਾਲਚਲ ਪੁੱਛਿਆ ਜੋ ਵੀ ਇਸ ਵਾਰਡ ਦਾ ਹਾਲ ਸੀ ਉਹ ਵੇਖ ਕੇ ਗਏ ਜਿੰਨਾ ਵੀ ਹਾਲ ਇੱਥੇ ਪਹਿਲਾਂ ਬਹੁਤ ਮਾੜਾ ਹਾਲ ਸੀ ਕਿਉਂਕਿ ਬਾਹਰੋਂ ਮੁੰਡੇ ਆਉਂਦੇ ਸੀ ਉਹਨਾਂ ਦੀ ਪਛਾਣ ਨਹੀਂ ਕਿੱਥੋਂ ਦੇ ਮੁੰਡੇ ਆ ਕੌਣ ਗਰੁੱਪ ਬਣਾ ਕੇ ਤੇ ਆਣ ਕੇ ਨਸ਼ਾ ਕਰਦੇ ਧੰਕੀਆਂ ਦਿੰਦੇ ਆਣ ਕੇ ਚਲੋ ਪੁਲਿਸ ਨੇ ਆਣ ਕੇ ਇਸ ਚੀਜ਼ ਤੇ ਆਣ ਕੇ ਠੱਲ ਪਾਈ ਆ ਇਸ ਚੀਜ਼ ਨੂੰ ਆਪਾਂ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ ਕਿ ਪੁਲਿਸ ਨੇ ਆਣ ਕੇ ਅੱਜ ਐਸਐਸਪੀ ਸਰ ਐਸਪੀ ਡੀਐਸਪੀ ਐਸਐਚਓ ਸਰ ਸਾਰੇ ਆਏ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਖਾਸ ਕਰਕੇ ਪੁਲਿਸ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਆਣ ਕੇ ਇਸ ਵਾਰਡ ਨੰਬਰ 11 ਦਾ ਆਣ ਕੇ ਉਹਨਾਂ ਨੇ ਹਾਲ ਪੁੱਛਿਆ ਤੇ ਜਿਹੜਾ ਇੱਥੇ ਨਸ਼ਾ ਕਰਦੇ ਸੀ ਉਹਨਾਂ ਤੇ ਆਣ ਠੱਲ ਪਈ ਆ ਜੀ